ਅੱਜ ਮੇਰਾ ਖਿਆਲ ਦਸਾਂ ਬਾਰਾਂ ਦੀ ਹੁਣ ਹੋ ਗਈ ਹੈ। ਦਸਾਂ ਬਾਰਾਂ ਦੀ ਤਾਂ ਹੁਣ ਹੁਣ ਹੋ ਗਈ ਸੰਮਤੀ, ਅਜੇ ਦੋ ਚਾਰ ਹੋਰ ਖੜੀਆਂ। ਤੇ ਜੇ ਜਲਦੀ ਜਿਹੜਾ ਸਮਝੌਤਾ, ਮੇਰੀ ਕੋਸ਼ਿਸ਼ ਹੈ ਵੀ ਮੈਂ ਸੱਤਰ ਅੱਸੀ ਪਰਸੈਂਟ ਪਿੰਡਾਂ ਦਾ ਸਮਝੌਤਾ ਕਰਵਾਵਾਂ। ਲੋ- ਨਹੀਂ ਨਹੀਂ, ਇਹ ਜਿਸ ਤਰ੍ਹਾਂ ਹੁਣ ਦੋ ਕੈਂਡੀਡੇਟ ਆ, ਉਹਨਾਂ ਨੇ ਜਾਂ ਤਾਂ ਪਰਚੀ ਪਾ ਲਈਦੀ ਆ ਤੇ ਜਾਂ ਸਮਝਾ ਲਈਦਾ ਵੀ ਤੁਸੀਂ ਇਹਦੇ ਤੇ ਸਹਿਮਤ ਹੋ ਜਾਓ ਜਾਂ ਦੂਜੀ ਤਰ੍ਹਾਂ ਇਹਦੇ ਭਾਈਚਾਰਾ ਤੌਰ ਤੇ ਆਪੀ ਲੋਕ ਸੰਮਤੀ ਕਰਕੇ ਇੱਕ ਨਾ ਕਾਗਜ਼ ਵਾਪਸ ਲੈ ਲੂ ਆਪਦੇ, ਉਹ ਸਰਪੰਚ ਰਹਿ ਜੂਗਾ ਸੰਮਤੀ ਨਾਲ।
ਜੇ ਭਾਰਤ ਦੀ ਗੱਲ ਕਰੀਏ, ਸਤਾਰਾਂ ਪਿੰਡਾਂ ਦੀ ਗੱਲ ਕਰੀਏ, ਉਹਨਾਂ ਦੀ ਹਾਲਤ ਸਰਪੰਚ ਦੀ ਇਲੈਕਸ਼ਨ ਨੂੰ ਲੈ ਕੇ ਜੇ
ਸਿਰਫ ਦੋ ਬੰਦਿਆਂ ਨੇ ਕਾਗਜ਼ ਭਰੇ ਸਤਾਰਾਂ ਪਿੰਡਾਂ ਨੂੰ। ਉਹਨਾਂ ਨੂੰ ਵੀ ਆ ਤੁਹਾਡੇ ਸਾਹਮਣੇ ਰਿਕੁਐਸਟ ਕਰਨਾ, ਇੱਕੋ ਬੰਦਾ ਰਹਿ ਗਿਆ, ਦੂਜਾ ਸ਼ਮਸ਼ਪੁਰ ਤੋਂ ਵੀ ਉਹ ਕਹਿੰਦਾ ਮੈਂ ਵਾਪਸ ਲੈ ਲੈਣਾ। ਤੇ ਸਾਡੇ ਜਥੇਦਾਰ ਨੇ ਪੁਰਾਣੇ, ਵੈਸੇ ਸਮਝਦਾਰ ਨੇ, ਉਹਨਾਂ ਨੂੰ ਉਹਨਾਂ ਦੇ ਪੁੱਤਰ ਨੇ ਭਰੇ, ਹਰਨਾਮ ਸਿੰਘ ਨੇ, ਉਹਨਾਂ ਨੂੰ ਵੀ ਮੈਂ ਕਿਹਾ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਵਾਪਸ ਲਓ, ਵੀ ਨਗਰ ਪੰਚਾਇਤ ਬਣੇ ਆਪਣੀ, ਇਹਦੇ 'ਚ ਐਮਸੀ ਬਣਨ। ਤੇ ਫਾਈਲ ਸਾਰੀ ਤਿਆਰ ਆ, ਸੀਐਮ ਸਾਹਿਬ ਦੇ ਟੇਬਲ ਤੇ ਆ, ਤੇ ਉਹਨੂੰ ਸਿਰਫ ਨੋਟੀਫਿਕੇਸ਼ਨ ਜਾਰੀ ਹੋਣ ਵਾਲਾ ਸੀ ਤੇ ਇੱਕੋ ਦਮ ਇਲੈਕਸ਼ਨ ਆਉਣ ਕਰਕੇ ਲੇਟ ਹੋ ਗਿਆ।
ਧੱਕਾ ਹੋ ਰਿਹਾ।
ਉਹਨੇ ਉਹ ਭਰਾ ਮੇਰਾ ਛੋਟਾ, ਉਹਨੂੰ ਐਂ ਲੱਗਦਾ ਵੀ ਇਕੱਠ ਆ ਤੇ ਪਤਾ ਨਹੀਂ ਧੱਕਾ ਹੋਣ ਡਿਆ। ਹੁਣ ਇੱਥੇ ਇਕੱਠ ਕਿੰਨਾ ਆ? ਤੇ ਹੁਣ ਜੇ ਵਾਰੀ ਆਉਂਦੀ ਆਉਂਦੀ ਆਉਣੀ ਆ। ਹੁਣ ਜੇ ਪਿਛਲੇ ਆਖਣ ਵੀ ਸਾਨੂੰ ਉੱਤੇ ਚੜ੍ਹਨ ਨਹੀਂ ਦਿੰਦੇ, ਧੱਕਾ ਹੋ ਰਿਹਾ, ਉਹ ਧੱਕਾ ਨਹੀਂ ਨਾ ਮੰਨਿਆ ਜਾਂਦਾ। ਧੱਕਾ ਜੇ ਕਿਸੇ ਦਾ ਧੱਕਾ, ਕਿਸੇ ਦੇ ਕੋਈ ਕਾਗਜ਼ਾਂ 'ਚ ਫਰਕ ਆ ਜਾਂ ਦੂਜਾ ਤੀਜਾ ਆ, ਉਹ ਕਹਿਣ ਵੀ ਸਾਡੇ ਕਾਗਜ਼ ਰਿਜੈਕਟ ਕਰਾਤੇ ਆ। ਹੁਣ ਜਿਹੜਾ ਐਲੀਗੇਸ਼ਨ ਲਾਉਣਾ ਕਿਸੇ ਨਾਲ ਸ਼ਾਮਲਾਟ ਜ਼ਮੀਨ ਵਾਲਾ ਜਾਂ ਜਿਹੜੇ ਕੋਈ ਕਿਸੇ ਕੋਈ ਐਲੀਗੇਸ਼ਨ ਹੈਗੇ ਆ, ਉਹ ਲਾ ਕੇ ਤੇ ਕਿਸੇ ਦੇ ਵੀ ਰਿਜੈਕਟ ਹੋ ਸਕਦੇ, ਚਾਹੇ ਉਹ ਅਕਾਲੀ ਹੈ, ਚਾਹੇ ਕਾਂਗਰਸ, ਚਾਹੇ ਆਪ ਵਾਲਾ, ਚਾਹੇ ਬੀਜੇਪੀ ਦਾ। ਉਹ ਤੇ ਲੋਕਾਂ ਨੇ ਆਪੋ ਆਪਣੇ ਥਾਂ ਲਾਉਣੇ ਆ। ਸਾਡੇ ਲੋਕ ਕੋਈ ਇਹ ਨਾ ਕਿਸੇ ਦਾ ਕਾਗਜ਼ ਰਿਜੈਕਟ ਹੋਊਗਾ, ਨਾ ਕਿਸੇ ਨਾਲ ਧੱਕਾ ਹੋਇਆ।
ਜਾ ਰਹੇ ਸੀ, ਉਹਨਾਂ ਦੇ ਕਾਗਜ਼ ਫਾੜੇ ਗਏ ਆ।
ਮੈਂ ਬਾਬੇ ਬੁੱਢੇ ਨੂੰ ਮੰਨਦਾ, ਜੇ ਮੈਂ ਕਿਸੇ ਨੂੰ ਕਿਹਾ ਹੋਵੇ ਵੀ ਕਿਸੇ ਦਾ ਕਾਗਜ਼ ਪਾੜ ਦਿਓ, ਮੈਂ ਆਪਣੀ ਗਰੰਟੀ ਲੈਂਦਾ। ਉਹਨਾਂ ਨੇ ਆਪਣੇ ਆਪ ਪਾੜ ਕੇ ਜਾਂ ਕੁਛ ਕੀਤੇ। ਅਸਲ ਕੀ ਆ, ਜਿਵੇਂ ਸਤਾਰਾਂ ਪਿੰਡਾਂ ਦੇ ਵਿੱਚੋਂ ਜਿਹੜੇ ਕਾਗਜ਼ ਸੀ, ਉਹਨਾਂ ਚੋਂ ਇੱਕ ਅੱਧੇ ਨੂੰ ਜਦੋਂ ਉਹਨੂੰ ਸਾਰਿਆਂ ਨੂੰ ਅਸੀਂ ਉਹਦੇ ਚ ਮੇਰੇ ਨਾਲ ਹੈਰੀ ਮਾਨ ਵੀ ਸਹਿਮਤ ਹੋਇਆ ਅੰਕਲ, ਤੇ ਉਹਦੇ ਨਾਲ ਅਹ, ਹਰਿੰਦਰਪਾਲ ਚੰਦੂਮਾਜਰਾ ਵੀ ਸਹਿਮਤ ਹੋਇਆ। ਉਹਨੇ ਵੀ ਕਿਸੇ ਬੰਦੇ ਨੂੰ ਨਹੀਂ ਕਿਹਾ ਵੀ ਕਾਗਜ਼ ਭਰਨ। ਉਹਦੇ ਨਾਲ ਸਾਰੇ ਬੀਜੇਪੀ ਵਾਲੇ ਵੀ ਸਹਿਮਤ ਹੋਏ। ਸਾਰਿਆਂ ਨੇ ਏਕਤਾ ਦਾ ਸਬੂਤ ਦਿੱਤਾ। ਮੈਂ ਉਹਨਾਂ ਦਾ ਉਹਦੇ ਚ ਮੈਂ ਧੰਨਵਾਦ ਕਰਦਾ। ਪਲੱਸ ਜਿਹੜੀ ਅਹ, ਦੂਸਰੀ ਇੱਕ ਦੋਆਂ ਨੇ ਭਰ ਲਏ ਅਣਜਾਣ ਪੁਣੇ ਚ, ਉਹ ਵਾਪਸ ਲੈ ਲਏ। ਤੇ ਸਾਡਾ ਬੜੇ ਵਧੀਆ ਮਾਹੌਲ ਨਾਲ ਜਿਹੜਾ ਇਲੈਕਸ਼ਨ ਹੋ ਰਿਹਾ। ਜੇ ਅਹ, ਲੜਾਈ ਝਗੜਾ ਜਾਂ ਧੱਕਾ ਹੋਣਾ ਹੋਵੇ ਤੇ ਮੈਨੂੰ ਆਹ ਤਰਲੇ ਕੱਢਣ ਦੀ ਕੀ ਲੋੜ ਲੋਕਾਂ ਦੇ ਵੀ ਤੁਸੀਂ ਸਮਝੌਤੇ ਕਰੋ। ਇਹਦੇ ਤੁਸੀਂ ਵੀ ਜਾਣਦੇ ਹੀ ਹੋ ਨਾ, ਨਹੀਂ ਤੇ ਸ- ਅੱ- ਅੱਗੇ ਐਮਐਲਏ ਬਹਿ ਕੇ ਇਸ ਤਰ੍ਹਾਂ ਕਰਾਉਂਦਾ ਸਮਝੌਤੇ? ਮੈਂ ਸਾਰਿਆਂ ਨੂੰ ਸੱਦਿਆ, ਪਹਿਲੀ ਵਾਰੀ ਸ਼ਾਇਦ ਰੀਤ ਹੋਵੇ ਪੰਜਾਬ 'ਚ ਵੀ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਟੇਬਲ ਤੇ ਬਹਾ ਕੇ ਵੀ ਕੋਸ਼ਿਸ਼ ਕਰੋ ਤੁਸੀਂ ਸੰਮਤੀ ਕਰੋ, ਜੇ ਨਹੀਂ ਤਾਂ ਇਲੈਕਸ਼ਨ ਹੋਣਾ ਆ ਤੇ ਫਿਰ ਲੜਿਓ ਨਾ, ਭਾਈਚਾਰਾ ਸਾਂਝ ਨਾ ਗਵਾਇਓ।
ਕੀ ਮੁਰਦਾਬਾਦ ਦੇ ਨਾਅਰੇ ਲੱਗੇ ਸੀ।
ਵੀਰੇ, ਹੁਣ ਕੋਈ ਕਿਸੇ ਦੇ ਮੁਰਦਾਬਾਦ ਦੇ ਨਾਅਰੇ ਲਾਵੇ, ਕੁਛ ਕਰੇ, ਤਾਂ ਉਹਨਾਂ ਦੀ ਆਪਣੀ ਸੋਚਣੀ ਆ। ਉਹਨਾਂ ਦਾ ਫਰਜ਼ ਬਣਦਾ ਉਹਨਾਂ ਪਿੰਡ ਵਾਲਿਆਂ ਦਾ ਵੀ ਮੇਰੇ ਨਾਲ ਗੱਲ ਕਰਦੇ, ਮੈਨੂੰ ਪੁੱਛਦੇ। ਜੇ ਮੇਰਾ ਉਹਦੇ 'ਚ ਕੋਈ ਲੈਣ ਦੇਣ ਹੁੰਦਾ ਤੇ ਮੈਂ ਉਹਦਾ ਦੋਸ਼ੀ ਬਣ ਸਕਦਾ, ਪਰ ਮੈਨੂੰ ਤਾਂ ਪਤਾ ਵੀ ਨਹੀਂ ਜਿਹੜਾ ਮੁਰਦਾਬਾਦ ਨਾਅਰੇ ਲਾਉਂਦਾ ਵੀ ਕਿਹੜੇ ਪਿੰਡ ਦਾ ਕੌਣ ਹੈ। ਹੈਂ ਵੀਰ, ਬਦਲਾਵ ਤੁਸੀਂ ਇਹ ਦੱਸੋ ਵੀ ਜਿਹੜੇ ਲੋਕ ਕਿੰਨੀ ਸਮਝੌਤਾ ਹੋ ਰਿਹਾ, ਫਿਰ ਇਸ ਤਰ੍ਹਾਂ ਕਦੀ ਕਿਸੇ ਨੇ ਬਹਾ ਕੇ ਸਮਝੌਤੇ ਕਰਾਏ ਸੀ ਜਿਵੇਂ ਆਪਾਂ ਬਹਾ ਕੇ ਕਰਾਉਂਦੇ? ਤੁਸੀਂ ਪੱਤਰਕਾਰ ਹੋ, ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਤੁਸੀਂ ਮੇਰੇ ਨਾਲ ਤਕਰੀਬਨ ਵੀਹ ਸਾਲਾਂ ਤੋਂ ਜੁੜੇ ਹੋ ਸਾਰੇ।